ਯਾਰ ਆ ਨਾ ਮੈਂ ਸਾਰਿਆਂ ਨੂੰ ਨਾ ਅਪਡੇਟ ਦੇਣਾ ਚਾਹੁੰਦਾ ਵਾਂ ਕਿ ਪਿੰਡ ਮਹਿੰਦੀਪੁਰ, ਡਿਸਟ੍ਰਿਕਟ ਤਰਨਤਾਰਨ, ਇਹ ਜਿਹੜਾ ਹੈਗਾ ਪਾਣੀ ਦੇ ਕਾਰਨ, ਰੋਡ ਦੇ ਕਾਰਨ ਆ ਜਿਹੜਾ ਇਹ ਮਤਲਬ ਕਿ ਤਾਰ ਟੁੱਟ ਚੁੱਕੀ ਆ, ਠੀਕ ਆ। ਤੇ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਆ ਜਿਹੜੇ ਇਕੱਠੇ ਹੋ ਗਏ ਆ, ਠੀਕ ਆ। ਜੋ ਕਿ ਚੀਜ਼ ਤੁਹਾਨੂੰ ਵੀ ਪਤਾ ਵਾ ਕਿ ਪੋਸੀਬਲ ਹੀ ਹੁਣ ਪੋਸੀਬਲ 'ਚ ਬਦਲ ਚੁੱਕੀ ਆ, ਠੀਕ ਆ। ਰੱਬ ਅਗਾੜੀ ਇਹੋ ਅਰਦਾਸ ਕਰੋ ਕਿ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਹੁਣ ਇਹਦੇ 'ਚ ਇਹ ਦੀਵਾਰ ਨਾ ਆਵੇ। ਜਿਹੜੇ ਜਿਹੜੇ ਨੂੰ ਯਾਰ ਬੰਦੇ ਨੂੰ ਜਿਹੜੀ ਜਿਹੜੀ ਚੀਜ਼ ਇਹ ਵਧੀਆ ਲੱਗਦੀ ਆ ਨਾ, ਠੀਕ ਆ, ਉਹ ਲਾਈਕ ਤੇ ਸ਼ੇਅਰ ਦੱਬ ਕੇ ਕਰੋ ਯਾਰ। ਬਹੁਤ ਵਧੀਆ, ਮੈਨੂੰ ਬਹੁਤ ਯਾਰ ਅੰਦਰ ਤੋਂ ਸਕੂਨ ਮਿਲਿਆ ਵਾ। ਜਿਹਨੂੰ ਜਿਹਨੂੰ ਇਹ ਚੀਜ਼ ਵਧੀਆ ਲੱਗੀ ਆ ਨਾ, ਉਹ ਸ਼ੇਅਰ ਕਰੋ ਯਾਰ ਵੱਧ ਤੋਂ ਵੱਧ, ਠੀਕ ਆ ਨਾ। ਤੇ ਵਾਹਿਗੁਰੂ ਜ਼ਰੂਰ ਲਿਖੋ ਕਮੈਂਟਾਂ 'ਚ। ਇਹ ਚੀਜ਼ ਕਦੀ ਨਹੀਂ ਹੋਣੀ, ਹੋ ਚੁੱਕੀ ਹੈ। ਪਰ ਬਾਕੀ ਵੀਰ ਜੀ, ਇਹ ਖਬਰ ਪੱਕੀ ਆ, ਕੋਈ ਫੇਕ ਨਹੀਂ ਆ, ਲਾਈਵ ਤੁਹਾਡੇ ਸਾਹਮਣੇ ਆ, ਕਿਉਂਕਿ ਸਿਆਸਤਾਂ ਕਰਾਉਂਦੀਆਂ ਜੋ ਕਰਾਉਂਦੀਆਂ ਵਾ, ਅਣਜਾਣ ਬੰਦਾ ਜਾਂ ਇੱਕ ਨਾਰਮਲ ਬੰਦਾ ਨਹੀਂ ਕਰਾਉਂਦਾ, ਠੀਕ ਹੈ ਨਾ। ਇਹ ਚੀਜ਼ ਨੂੰ ਯਾਰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਪਾਕਿਸਤਾਨ ਤੇ ਲਹਿੰਦਾ ਜਾਂ ਚੜ੍ਹਦਾ ਪੰਜਾਬ ਆ, ਇਹ ਇਕੱਠੇ ਹੋ ਰਹੇ ਆ, ਠੀਕ ਹੈ ਨਾ। ਬੜੀ ਖੁਸ਼ੀ ਵਾਲੀ ਗੱਲ ਆ ਯਾਰ, ਸਾਡੇ ਲਾਂਘੇ ਖੁੱਲਣਗੇ, ਸਾਡੇ ਹੀ ਉੱਧਰ ਆ, ਠੀਕ ਆ। ਇਹਨੂੰ ਸ਼ੇਅਰ ਕਰੋ। ਬਾਕੀ ਮੇਰੇ ਭੈਣ ਭਰਾ ਹੋਰ ਬਹੁਤ ਸਾਰੇ ਲਾਉਂਦੇ ਸਟੋਰੀਆਂ, ਇਸ ਚੀਜ਼ ਦਾ ਯਾਰ ਲਿੰਕ ਕਾਪੀ ਕਰਕੇ ਸਟੋਰੀ ਲਾਓ ਕਿ ਵੀਡੀਓ ਪਾਪੂਲਰ 'ਚ ਜਾਵੇ, ਤਾਂ ਕਿ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਜਾਵੇ ਇਹ ਵੀਡੀਓ, ਕਿ ਜਿਹੜੀ ਚੀਜ਼ ਕਦੇ ਨਹੀਂ ਹੋਣੀ, ਅੱਜ ਹੋ ਚੁੱਕੀ ਆ, ਠੀਕ ਆ। ਬਾਕੀ ਯਾਰ ਪਰਮਾਤਮਾ ਇੱਕ ਵਾਰ ਹੀ ਸਭ ਦਾ ਸਾਥ ਦਿੰਦਾ ਹੁੰਦਾ, ਜੇ ਸਾਥ ਮਿਲਿਆ ਵਾ ਨਾ ਤੇ ਉਹਨੂੰ ਤੋੜ ਨਿਭਾਓ, ਠੀਕ ਆ। ਬਾਕੀ thank you a lot ਸਭ ਦਾ।